ਲਓ ਜੀ, ਗੱਡੀ ਆਪਣੀ ਹੋ ਗਈ ਰੈਡੀ, ਕੱਪੜਾ ਆਪਣੇ ਮਾਰਤਾ ਤੇ ਹੁਣ ਚੱਲਦੇ ਆਂ ਪਟਨਾ ਸਾਹਿਬ ਨੂੰ। ਟਾਈਮ ਹੋ ਗਿਆ 4:30 ਦਾ ਜੀ। ਤੇ ਆਹ ਆਪਣੀ ਸਰਾਂ ਸੀਗੀ, ਜਿਸ ਦੇ ਵਿੱਚ ਰਹੇ ਬਾਬਾ ਨਿਧਾਨ ਸਿੰਘ ਜੀ, NRI ਯਾਤਰੀ ਨਿਵਾਸ। ਤੇ ਹੁਣ ਆਪਾਂ ਚੱਲਦੇ ਆਂ ਜੀ ਅੱਗੇ ਨੂੰ, ਪਾਉਣੇ ਆ ਚਾਲੇ ਲੈ ਕੇ ਰੱਬ ਦਾ ਨਾਂ ਹਜ਼ੂਰ ਸਾਹਿਬ ਤੋਂ। ਤੇ ਗੱਡੀ ਦੀ ਗੱਲ ਆਪਣੇ ਰਾਤ ਬਣਾਤੀ ਸੀ ਧੋ ਕੇ ਵਧੀਆ। ਤੇ ਆਪਣੇ ਸਾਰੇ ਜਣੇ ਬਹਿ ਗਏ ਜੀ ਗੱਡੀ 'ਚ।
ਆਹ ਕੱਪੜਾ ਦੇ।
ਤੇ ਚੱਲਦੇ ਆਂ।
ਲੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਚਾਲੇ ਪਾ ਤੇ ਆਪਣੇ ਪਟਨਾ ਸਾਹਿਬ ਨੂੰ।
ਮੱਥਾ ਟੇਕ ਤਾਂ ਆਏ ਰਾਤ ਯਾਰ।
ਲਓ ਜੀ, ਦਰਬਾਰ ਸਾਹਿਬ ਆ ਗਏ ਆਪਾਂ। ਤੇ ਚੱਲਣ ਤੋਂ ਪਹਿਲਾਂ ਮੈਂ ਚੱਲ ਗੱਡੀ ਦਾ ਵੀ ਮੱਥਾ ਟਿਕਾ ਲਈਏ ਜੀ। ਗੱਡੀ ਦੀ ਹਾਜ਼ਰੀ ਆਪਣੇ ਲਵਾਤੀ। ਤੇ ਆਹ ਖੜੀ ਆਪਣੀ ਗੱਡੀ। ਸਾਹਮਣੇ ਦਰਬਾਰ ਸਾਹਿਬ ਆ ਜੀ। ਮਹਾਰਾਜ ਦਾ ਘੋੜਾ ਵੀ ਆਉਣ ਵਾਲਾ ਹੈਗਾ।
ਕਿੱਧਰ ਗਿਆ ਓਏ?
ਪਤਾ ਨਹੀਂ। ਅੰਦਰ ਹੀ ਨਾ ਹੋਵੇ। ਲਓ ਜੀ, ਦਰਬਾਰ ਸਾਹਿਬ ਦੇ ਜਾਂਦੀ ਵਾਰ ਕਰਵਾਉਣੇ ਦਰਸ਼ਨ ਤੇ ਫਿਰ ਆਪਾਂ ਚੱਲਦੇ ਆਂ ਜੀ। ਬਸ ਹੁਣ ਤੁਰਨ ਲੱਗਿਆਂਗੇ, 5 ਵੱਜ ਗਏ। ਦਰਬਾਰ ਸਾਹਿਬ ਆ ਚੱਲ ਜਾਂਦੇ ਜਾਂਦੇ ਮੱਥਾ ਟੇਕ ਜਾਈਏ ਜੀ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਚੱਲਦੇ ਆਂ ਜੀ ਦਰਬਾਰ ਸਾਹਿਬ ਮੱਥਾ ਟੇਕਣ।
ਲਓ ਜੀ, 9 ਵੱਜ ਗਏ, ਰਾਹ 'ਚ ਖੜ੍ਹੇ ਸੀਗੇ ਢਾਬੇ ਤੇ। ਚਲੋ ਰੋਟੀ ਖਾ ਲਈਏ। ਢਾਬੇ ਢੁੱਬਾ ਤਾਂ ਇੱਧਰ ਹੈ ਨੀਗਾ ਚਾਹ ਚੂਹ ਵਾਲਾ। ਆਹ ਮਿਲਿਆ ਇੱਕ, ਚਲੋ ਲੇਡੀਜ਼ ਨੇ ਨਾਲ, ਮੈਂ ਕਿਹਾ ਚਲੋ ਖਾਈ ਲੈਂਦੇ ਹਾਂ ਜੀ। ਮਾਤਾ ਹੋਰੀਆਂ ਨੇ ਨਾਲ, ਭੁੱਖ ਲੱਗੀ ਸੀ ਉਹਨਾਂ ਨੂੰ ਵੀ, ਚੱਲ ਮੈਂ ਨਾਲ ਚਾਹ ਪਿਆ ਦਿੰਦੇ ਹਾਂ। ਆਹ ਖੜ੍ਹੀ ਆਪਣੀ ਗੱਡੀ, ਨਾਲੇ ਇੱਕ ਇੱਕ ਛਕ ਲੈਣਗੇ ਪਰੌਂਠਾ, ਫਿਰ ਗੱਡੀ ਖਿੱਚੀ ਜਾਵਾਂਗੇ ਜੀ। ਆਪਾਂ ਤੁਰੇ ਸੀ 5 ਵਜੇ, ਘੱਟੋ ਘੱਟ 200 ਕਿਲੋਮੀਟਰ ਕੱਢ ਕੇ ਤੁਰੇ ਤੁਰੇਂਗੇ। ਤੇ ਆਹ ਹਾਈਵੇ ਰੋਡ ਜਾਂਦਾ ਜੀ ਨਾਗਪੁਰ ਵਾਲਾ, ਤੇ ਉੱਪਰ ਦੀ ਹਾਈ ਬ੍ਰਿਜ ਤੇ ਆਪਾਂ ਨੂੰ ਪਤਾ ਨਹੀਂ ਕਿੱਧਰ ਨੂੰ ਜਾਂਦਾ ਉੱਪਰਲਾ ਰੋਡ ਜੀ। ਤੇ ਆਹ ਰੋਡ ਤੇ ਛੋਟਾ ਜਿਹਾ ਢਾਬਾ ਮਿਲਿਆ ਹੈਗਾ, ਤਾਂ ਚਲੋ ਖਾ ਕੇ ਤੁਰਦੇ ਹਾਂ। ਅੱਗੇ ਦਿਖਾਉਣੇ ਜੀ ਫਿਰ, ਨਾਲ ਬਣੇ ਰਹੋ ਵੀਡੀਓ ਦੇ। ਜੇ ਕੋਈ ਗੁਰਦੁਆਰਾ ਸਾਹਿਬ ਆਇਆ ਤਾਂ ਉੱਥੇ ਰੁਕਾਂਗੇ, ਨਹੀਂ ਫਿਰ ਕੋਈ ਢਾਬਾ ਢੂਬਾ ਦੇਖਾਂਗੇ ਜੀ ਹੋਰ। ਲਓ ਜੀ, ਨਾਗਪੁਰ ਪਹੁੰਚ ਗਏ। ਬਹੁਤ ਜ਼ਿਆਦਾ ਵੱਡੀ ਸਿਟੀ ਆ ਨਾਗਪੁਰ। ਤੇ ਸਾਰਾ ਨਾਗਪੁਰ ਆ। ਆਪਾਂ ਬਾਈਪਾਸ ਹੋ ਕੇ ਨਿਕਲ ਚੱਲੇ ਆ।
ਆਪਾਂ
ਲਓ ਜੀ, ਗੁਰਦੁਆਰੇ ਦੇ ਦਰਸ਼ਨ ਕਰਾਈਏ ਨੂੰ।
ਜੈਪੁਰ ਲੰਘ ਗਿਆ।
ਹੈਂ? ਹਾਂ, ਆ ਗਿਆ ਗੁਰਦੁਆਰਾ ਸਾਹਿਬ। ਲਓ ਜੀ, ਚੈੱਕ ਕਰੋ ਵਿਊ, ਘੈਂਟ ਆ। ਰੋਡ ਪੂਰਾ ਵਾਈਫਾਈ ਆ। ਆਹ ਪਹਾੜ ਦੇ ਨਾਲ ਨਾਲ ਆਪਣਾ ਰਸਤਾ ਆ ਗਿਆ। ਗੱਲਬਾਤ ਘੈਂਟ ਆ ਗਈ।
ਝੀਲ ਆ ਗਈ।
ਪਤਾ ਨਹੀਂ ਝੀਲ ਆ ਕਿਆ ਹੈ।
ਆਹ ਉਹੀ ਆ ਦਰਖਤ। ਕੀ ਕਹਿੰਦੇ ਇਹਨੂੰ?
ਦੇਖੋ ਜੀ, ਲਓ ਨਜ਼ਾਰੇ ਰਸਤੇ ਦੇ, ਰਾਹ ਦੇ।
ਸਾਗਵਾਨ ਆ।
ਪਹਾੜੀਆਂ ਤੇ ਸਾਰਾ ਸਾਗਵਾਨ ਹੀ। ਲਓ ਲਓ ਰਸਤੇ ਦੇ ਨਜ਼ਾਰੇ।
ਜਮਾ ਸਿਰਾ ਗੱਲਬਾਤ ਆ ਜੀ, ਘੈਂਟ ਰੋਡ ਨੇ ਪੂਰੇ ਫੁੱਲ, ਜੰਗਲੀ ਏਰੀਆ ਵਿੱਚ ਦੀ ਜਾ ਰਹੇ ਹਾਂਗੇ। ਪਟਨਾ ਸਾਹਿਬ ਪਿਆ ਹੈ 900 ਕਿਲੋਮੀਟਰ ਤੇ ਆ ਪਹਾੜੀ ਇਲਾਕੇ ਵਿੱਚ ਦੀ ਆ ਗਏ, ਜੰਗਲੀ ਵਿੱਚ ਦੀ। ਲਓ ਜੀ, ਗੰਗਾ ਨਦੀ ਹੈ ਜੀ ਸਾਰੀ। ਰਾਣੀ ਸੁੰਦਰ। ਦੇਖੋ, ਇੱਥੇ ਨਾ ਇੱਕ ਲੱਕੜ ਲੱਦੀ। ਲਓ ਜੀ, ਜੱਬਲਪੁਰ ਪਹੁੰਚ ਗਏ ਗੁਰਦੁਆਰਾ ਸਾਹਿਬ। ਹਜ਼ੂਰ ਸਾਹਿਬ ਤੋਂ ਚੱਲ ਕੇ ਸਟੇ ਕਰਾਂਗੇ ਉਰੇ ਤੇ ਸਵੇਰੇ ਨਿਕਲਾਂਗੇ। ਕਰਦੇ ਆ ਬਾਬੇ ਚੱਲ ਕੇ ਰੂਮ ਪਤਾ। ਕਰ ਲਓ ਦਰਸ਼ਨ ਤੇ ਤੁਹਾਨੂੰ ਵੀ ਕਰਾਵਾਂਗੇ ਆਪਾਂ।
ਲਓ ਜੀ, ਗੁਰਦੁਆਰਾ ਸਿੰਘ ਸਭਾ ਜੱਬਲਪੁਰਾ ਚ ਪਹੁੰਚ ਚੁੱਕੇ ਹੈਗੇ ਜੀ। ਤੇ ਨਾਂਦੇੜ ਸਾਹਿਬ ਤੋਂ ਚੱਲ ਕੇ ਆਪਾਂ ਤੇ ਸਵੇਰੇ ਪਾਵਾਂਗੇ ਜੀ ਆਪਾਂ ਪਟਨਾ ਸਾਹਿਬ ਨੂੰ ਚੱਲੇ ਇੱਥੋਂ, ਤੇ ਸਵੇਰੇ ਕਰਵਾਵਾਂਗੇ ਤੁਹਾਨੂੰ ਦਰਸ਼ਨ ਦਰਬਾਰ ਸਾਹਿਬ ਦੇ ਜੀ ਮਹਾਰਾਜ ਦੇ।